ਗੁਰੂ ਪਿਆਰੀ ਸਾਧ ਸੰਗਤ ਜੀ, ਗੁਰੂ ਜੀ ਚੋਖੇ ਦਿਨ ਪਟਨਾ ਵਿੱਚ ਰਹੇ। ਰੋਜ਼ ਸਵੇਰੇ ਤੇ ਸ਼ਾਮ ਨੂੰ ਸਤਸੰਗ ਹੁੰਦਾ ਰਿਹਾ। ਸਤਸੰਗ ਵਿੱਚ ਸ਼ਹਿਰ ਦੇ ਬਹੁਤ ਸਾਰੇ ਇਸਤਰੀ ਪੁਰਸ਼ ਆਉਂਦੇ ਰਹੇ। ਜੋ ਆਉਣ ਵਾਲੇ ਸਤਸੰਗੀਆਂ ਵਿੱਚ ਇੱਕ ਗਰੀਬ ਮਨੁੱਖ ਅਧਰਕਾ ਸੀ, ਪਰ ਗਿਆਨ ਤੇ ਸ਼ਰਧਾ ਤੇ ਵਾਹਿਗੁਰੂ ਭਗਤੀ ਵੱਲੋਂ ਅਮੀਰ ਸੀ। ਉਸਨੇ ਗੁਰੂ ਜੀ ਦੇ ਉਪਦੇਸ਼ਾਂ ਨੂੰ ਚੰਗੀ ਤਰ੍ਹਾਂ ਗ੍ਰਹਿਣ ਕਰ ਲਿਆ। ਉਹ ਗੁਰੂ ਜੀ ਦੇ ਦੱਸੇ ਜੀਵਨ ਰਾਹ ਚੱਲਣ ਲੱਗਾ। ਗੁਰੂ ਜੀ ਨੇ ਅੱਗੇ ਚੱਲਣ ਦਾ ਫੈਸਲਾ ਕਰ ਲਿਆ, ਕਿਉਂਕਿ ਉਹਨਾਂ ਦਾ ਮਨੋਰਥ ਸੀ ਸਾਰੇ ਭਾਰਤ ਦੇ ਕੋਨੇ-ਕੋਨੇ ਵਿੱਚ ਫਿਰ ਕੇ ਸੱਤਿਆ ਦਾ ਉਪਦੇਸ਼ ਕਰਨਾ। ਪਟਨਾ ਛੱਡਣ ਤੋਂ ਪਹਿਲਾਂ ਸਤਿਗੁਰਾਂ ਵੱਡਾ ਸਤਸੰਗ ਕੀਤਾ। ਸਾਰੇ ਸ਼ਰਧਾਲੂ, ਸੇਵਕ, ਪ੍ਰੇਮੀ ਤੇ ਗਿਆਨੀ ਪੁਰਸ਼ ਸੱਦੇ। ਸਾਲਸ ਰਾਏ ਤੇ ਸੱਚੇ ਸਤਿਗੁਰ ਜੀ ਨੇ ਅਧਰਕਾ ਨੂੰ ਆਪਣੇ ਕੋਲ ਸੱਦਿਆ। ਨੇੜੇ ਬੈਠ ਕੇ ਬਾਕੀ ਦੇ ਸਤਸੰਗੀਆਂ ਨੂੰ ਆਖਿਆ, ਕਰਤਾਰ ਦੇ ਪ੍ਰੇਮੀਓ, ਇਸ ਗੁਰਮੁਖ ਅਧਰਕੇ ਨੇ ਮੇਰੇ ਮਨੋਭਾਵਾਂ ਤੇ ਧਾਰਮਿਕ ਅਸੂਲਾਂ ਨੂੰ ਚੰਗੀ ਤਰ੍ਹਾਂ ਸਮਝ ਲਿਆ ਹੈ। ਹੁਣ ਇਹ ਉਹਨਾਂ ਅਸੂਲਾਂ ਦਾ ਪ੍ਰਚਾਰ ਕਰੇਗਾ। ਇਹ ਤੁਸਾਂ ਦਾ ਮੁਖੀਆ ਹੋਇਆ। ਇੱਥੇ ਧਰਮਸ਼ਾਲਾ ਬਣਾ ਕੇ ਰੋਜ਼ ਸਤਸੰਗ ਕਰਿਆ ਕਰਨਾ। ਗੁਰੂ ਜੀ ਦੀ ਆਗਿਆ ਦਾ ਪਾਲਣ ਕਰਦੇ ਹੋਇਆਂ ਸਾਰੇ ਸਤਸੰਗੀ ਨੇ ਭਾਈ ਅਧਰਕੇ ਨੂੰ ਮੱਥਾ ਟੇਕ ਕੇ ਆਪਣਾ ਮੁਖੀ ਮੰਨਿਆ। ਸਾਲਸ ਰਾਏ ਨੇ ਵੀ ਬੜੀ ਸ਼ਰਧਾ ਨਾਲ ਅਧਰਕੇ ਨੂੰ ਮੱਥਾ ਟੇਕਿਆ। ਭਾਈ ਅਧਰਕੇ ਵਾਲੀ ਧਰਮਸ਼ਾਲਾ ਅਜੇ ਪਟਨਾ ਵਿੱਚ ਕਾਇਮ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੇ ਚੈਨਲ ਤੇ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਨ ਲਈ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਜੀ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਤੇ ਲਾਈਕ ਕਰੋ ਜੀ। ਧੰਨਵਾਦ।